ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਮੂਹ ਪੰਜਾਬ ਵਾਸੀਆਂ ਨੂੰ, ਸਮੁੱਚੀ ਕੌਮ ਨੂੰ ਤੇ ਹਰ ਧੜੇਬੰਦੀ ਦੇ ਆਗੂ ਨੂੰ ਬੇਨਤੀ ਹੈ, ਸਿੱਖ ਜਥੇਬੰਦੀਆਂ ਦੇ ਨੂੰ, ਜਿਹੜਾ ਕਿ ਬਹੁਤ ਵਿਰੋਧਤਾ ਵੀ ਹੁਣ ਤੇ ਚਲੋ ਘਟ ਗਈ, ਬਹੁਤ ਜ਼ਿਆਦਾ ਕਰਦੇ ਸੀ। ਆ ਜਿਹੜੀ ਭੁੱਖ ਹੜਤਾਲ ਰੱਖੀ ਹੈ ਡਿਬਰੂਗੜ੍ਹ ਦੇ ਵਿੱਚ ਜਿਹੜੇ ਨਜ਼ਰਬੰਦ ਭਾਈ ਅੰਮ੍ਰਿਤਪਾਲ ਸਿੰਘ ਦੀ ਮਾਤਾ ਨੇ, ਉਹ ਸਟੇਟ ਦੇ ਤੋਂ ਪਿੱਛੇ ਜੇ ਵੀ ਅੰਮ੍ਰਿਤਪਾਲ ਮਾਹਰੋਂ ਵੱਲੋਂ ਵੀ ਬੇਤੁਕੀ ਬਿਆਨਬਾਜ਼ੀ ਕੀਤੀ ਗਈ ਸੀ, ਉਸ ਸਬੰਧ ਦੇ ਵਿੱਚ ਮੈਂ ਅੱਜ ਦੀ ਜਿਹੜੀ ਵੀਡੀਓ ਪਾ ਰਿਹਾ, ਆਪ ਜੀ ਦੇ ਰੂਬਰੂ ਹੋ ਰਿਹਾ ਵਾਂ ਔਰ ਆਪ ਜੀ ਨੂੰ ਇਹ ਬੇਨਤੀ ਕਰਨਾ ਚਾਹੁੰਦਾ ਕਿ ਜੇ ਸਾਰਿਆਂ ਨੂੰ ਹੀ ਆਪਾਂ ਨੂੰ ਪਤਾ ਵਾ ਕਿ ਜਿੰਨੇ ਵੀ ਮਸਲੇ ਨੇ ਸਿੱਖ ਕੌਮ ਦੇ, ਜਿੰਨੇ ਵੀ ਇਹ ਤੋਂ ਲੈ ਕੇ ਜ਼ੈਡ ਤੱਕ, ਅੱਜ ਤੱਕ ਜਿੰਨੇ ਮਸਲੇ ਹੱਲ ਹੋਏ ਨੇ, ਇਹ ਸਿਰਫ ਸ਼੍ਰੋਮਣੀ ਅਕਾਲੀ ਦਲ ਬਾਦਲ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਹਿਯੋਗ ਦੇ ਨਾਲ ਹੋਏ ਜੇ। ਇਹੋ ਜਿਹਾ ਕੋਈ ਮਸਲਾ ਨਹੀਂ ਜਿਹੜਾ ਹੋਰ ਕਿਸੇ ਨੇ ਕਰਾਇਆ ਹੋਵੇ। ਹੋਰ ਜਿਹੜਾ ਕੋਈ ਕਰਦੇ ਆ, ਉਹ ਪਤਾ ਕੀ ਕਰਦੇ? ਸਿਰਫ ਆਪਣਿਆਂ ਦੀਆਂ ਲੱਤਾਂ ਖਿੱਚਦੇ ਆ ਤੇ ਕੌਮ ਨੂੰ ਦ- ਦਫਾੜ ਪਾਉਂਦੇ, ਕੌਮ- ਕੌਮ ਦੇ ਵਿੱਚ ਧੜੇਬੰਦੀ ਬਣਾਉਂਦੇ ਨੇ ਤੇ ਇੱਕ ਦੂਜੇ ਤੇ ਚਿੱਕੜ ਸੁੱਟਦੇ ਆ। ਕਈ ਤੇ ਜਿਹੜੇ ਸਰਕਾਰ ਦੇ ਏਜੰਟ ਨੇ, ਜਿਹੜੇ ਸਰਕਾਰੀ ਬੋਲੀ ਬੋਲਦੇ ਨੇ ਔਰ ਪੰਥ ਵਿਰੋਧੀ ਤਾਕਤਾਂ ਦੇ ਹੱਥਕੰਡੇ ਬਣੇ ਨੇ। ਔਰ ਕਈ ਇਹੋ ਜਿਹੇ ਵੀਰ ਵੀ ਆ, ਇਲੈਕਸ਼ਨ 'ਚ ਮੈਂ ਪਿੱਛੇ ਜੇ ਵੇਖੇ ਸੀ ਕਿ ਝੰਡੇ ਅਕਾਲੀ ਦਲ ਦੇ ਤੇ ਵੋਟ ਝਾੜੂ ਨੂੰ ਪਾਈਆਂ। ਇਹ ਹਕੀਕਤ ਜੇ। ਕਹਿੰਦੇ ਕੁਛ ਆ ਤੇ ਕਰਦੇ ਕੁਛ ਆ। ਉਹਨਾਂ ਵੀਰਾਂ ਨੂੰ ਬੇਨਤੀ ਹੈ ਕਿ ਵੇਖੋ, ਦੋ ਤਰੀਕ ਨੂੰ, ਦੋ ਫਰਵਰੀ ਨੂੰ, ਨਹੀਂ ਸੱਚ, ਦੋ ਮਾਰਚ ਨੂੰ ਜੀ, ਸੌਰੀ, ਮੈਨੂੰ ਭੁਲੇਖਾ ਪੈ ਗਿਆ ਸੀ, ਦੋ ਮਾਰਚ ਨੂੰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਪੰਜਾਬ ਦੇ ਰਾਜਪਾਲ ਨੂੰ ਇੱਕ ਮੰਗ ਪੱਤਰ ਦਿੱਤਾ, ਜਿਹਦੇ ਵਿੱਚ ਗੁਰਦੁਆਰਾ ਅਕਾਲ ਬੁੰਗਾ ਸਾਹਿਬ ਸੁਲਤਾਨਪੁਰ ਲੋਧੀ ਦੇ ਜਿਹੜਾ ਹਮਲਾ ਹੋਇਆ, ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੋਈ ਹੈ, ਉਹਦਾ ਮਸਲਾ ਚੁੱਕਿਆ ਇੱਕ। ਦੂਸਰਾ ਅੰਮ੍ਰਿਤਪਾਲ ਦਾ ਜਿਹੜਾ ਅਸਾਮ ਦੀ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਆ, ਉਹਨਾਂ ਨੂੰ ਪੰਜਾਬ ਲਿਆਉਣ ਦਾ ਕਿ ਛਡਾਉਣ ਦਾ ਵੀ ਕੀਤਾ, ਬੰਦੀ ਸਿੰਘਾਂ ਦਾ ਮਸਲਾ ਚੁੱਕਿਆ। ਤੇ ਜੇ ਆਪਾਂ ਨੂੰ ਸਾਰਿਆਂ ਨੂੰ ਪਤਾ ਕਿ ਅਸੀਂ ਅਕਾਲੀ ਦਲ ਤੋਂ ਤੇ ਸ਼੍ਰੋਮਣੀ ਕਮੇਟੀ ਤੋਂ ਬਗੈਰ ਕੋਈ ਮਸਲੇ ਹੱਲ ਨਹੀਂ ਕਰਵਾ ਸਕਦੇ, ਅਸੀਂ ਕਿਉਂ ਵਿਰੋਧ ਕਰਦੇ ਹਾਂ?
ਔਰ ਜਿਹੜੇ ਬੰਦੇ ਕਹਿੰਦੇ ਕਿ ਅਸੀਂ ਇਹਨਾਂ ਦੇ ਵਰਖਲਾਫ ਇਲੈਕਸ਼ਨ ਲੜਨੀ ਆ, ਉਹ ਇਹਨਾਂ ਨੂੰ ਕਮਜ਼ੋਰ ਕਰਨ ਦੀ ਸਾਜ਼ਿਸ਼ ਬਣਾਉਂਦੇ ਨੇ ਔਰ ਇਹ ਬਹੁਤ ਮਾੜੀ ਹੈ। ਅੱਗੇ ਆਪਾਂ ਹਰਿਆਣੇ ਦੀ ਕਮੇਟੀ ਵੱਖਰੀ ਕੀਤੀ ਆ ਤੇ ਉਹਦਾ ਕੀ ਬਣਿਆ? ਜਿਹੜੇ ਵਿਰੋਧ ਕਰਦੇ ਆ, ਮੇਰੀ ਉਹਨਾਂ ਨੂੰ ਬੇਨਤੀ ਆ ਕਿ ਕੁਛ ਥੋੜਾ ਜਿਹਾ ਤੁਸੀਂ ਧਿਆਨ ਦਿਓ ਕਿ ਸਾਡੇ ਪੱਖ ਦੀ ਗੱਲ ਕੌਣ ਕਰਦਾ, ਪੰਜਾਬ ਦੀ ਗਰੀਬ ਜਨਤਾ ਦੀ ਗੱਲ ਕੌਣ ਕਰਦਾ, ਸਾਡੀ ਸਿੱਖ ਪੰਥ ਦੀ ਅਸਲੀ ਜਿਹੜੀ ਪਾਰਟੀ ਮਾਂ ਬੋਲੀ ਕੌਣ ਹੈ। ਤੇ ਜਦੋਂ ਸਾਡੇ ਸਾਰੇ ਮਸਲੇ ਸ਼੍ਰੋਮਣੀ ਅਕਾਲੀ ਦਲ ਨੇ ਹੀ ਅੱਜ ਤੱਕ ਕੀਤੇ ਨੇ, ਸ਼੍ਰੋਮਣੀ ਕਮੇਟੀ ਨੇ ਮਸਲੇ ਹੱਲ ਕੀਤੇ, ਤੇ ਅਸੀਂ ਸ਼੍ਰੋਮਣੀ ਕਮੇਟੀ ਦੇ ਨਾਲ ਤੁਰੀਏ, ਉਹਨੂੰ ਕਾਮਯਾਬ ਕਰੀਏ, ਸਰਦਾਰ ਸੁਖਬੀਰ ਸਿੰਘ ਬਾਦਲ ਦੇ ਹੱਥ ਮਜ਼ਬੂਤ ਕਰੀਏ, ਸ਼੍ਰੋਮਣੀ ਕਮੇਟੀ ਨੂੰ ਮਜ਼ਬੂਤ ਕਰੀਏ, ਤਾਂ ਕਿ ਜਿਹੜੀ ਸਾਨੂੰ ਆ ਦਿੱਕਤਾਂ ਦਾ ਸਾਹਮਣਾ ਕਰਨਾ ਪੈਂਦਾ ਇਹ ਨਾ ਕਰਨਾ ਪਵੇ। ਹੁਣ ਵੇਖ ਲਓ, ਆ ਜੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸਰਦਾਰ ਹਰਜਿੰਦਰ ਸਿੰਘ ਧਾਮੀ ਔਰ ਜੂਨੀਅਰ ਮੀਤ ਪ੍ਰਧਾਨ ਗੁਰਬਖਸ਼ ਸਿੰਘ, ਮਤਲਬ ਪੂਰੇ ਵਫਦ ਨੇ ਜਾ ਕੇ ਮੰਗ ਪੱਤਰ ਦਿੱਤਾ ਔਰ ਪੂਰਾ ਦਬਾਅ ਬਣਾਇਆ। ਉਸੇ ਹੀ ਦਿਨ ਇੱਕ ਤੁਹਾਨੂੰ ਹੋਰ ਮੈਂ ਖਬਰ ਵਿਖਾਦਾ ਕਿ ਮਾਤਾ ਬਲਵਿੰਦਰ ਕੌਰ ਅੰਮ੍ਰਿਤਪਾਲ ਦੀ ਮਾਤਾ ਆ ਜੇ, ਇਹਨਾਂ ਨੇ ਵੀ ਅਕਾਲ ਤਖਤ ਸਾਹਿਬ ਤੇ ਮੰਗ ਪੱਤਰ ਦਿੱਤਾ। ਔਰ ਜਿਹੜੇ ਅੱਜ ਤੱਕ ਰੌਲਾ ਪਾਉਂਦੇ ਆ, ਕੋਈ ਇੱਕ ਨਿਊਜ਼ ਵਿਖਾ ਦਿਓ, ਕੋਈ ਇੱਕ ਖਬਰ ਵਿਖਾ ਦਿਓ, ਕਹਿੰਦੇ ਜੇ ਇਹਨਾਂ ਨੇ ਸਿੱਖ ਕੌਮ ਤੇ ਜਾਂ ਬੰਦੀ ਸਿੰਘਾਂ ਦੀ ਗੱਲ ਕੀਤੀ ਹੋਵੇ, ਮਾਰੋ ਵਰਗੇ ਰੌਲਾ ਪਾਉਂਦੇ ਸੀ, ਮਾਰੋ ਵੇਖ ਲਾ, ਦੇਖ ਲਾ। ਔਰ ਮੈਨੂੰ ਇਹ ਨਹੀਂ ਪਤਾ ਲੱਗਦਾ ਕਿ ਤੁਹਾਨੂੰ ਜਿਹੜੇ ਬਾਹਰੋਂ ਫੰਡਿੰਗ ਮਿਲਦੀ ਆ ਪੰਜਾਬ ਨੂੰ ਕਮਜ਼ੋਰ ਕਰਨ ਵਾਸਤੇ, ਉਹਨਾਂ ਦੇ ਇਸ਼ਾਰਿਆਂ ਤੇ ਵਾਜਾਤੀ ਤੁਸੀਂ ਲੋਕਾਂ ਨੂੰ ਗੁੰਮਰਾਹ ਕਰਦੇ ਹੋ ਤੇ ਗੁੰਮਰਾਹ ਕੁਨ ਪ੍ਰਚਾਰ ਕਰਕੇ ਆਪਣਾ ਤੇ ਤੁਸੀਂ ਕੀ ਕਰਨਾ, ਤੁਸੀਂ ਸਮੁੱਚੀ ਕੌਮ ਦਾ ਨੁਕਸਾਨ ਕੀਤਾ, ਕੌਮ ਦਾ ਨੁਕਸਾਨ ਕਰਦੇ ਜੇ। ਤੁਹਾਨੂੰ ਇਹੋ ਜਿਹੇ ਕੰਮ ਨਹੀਂ ਕਰਨੇ ਚਾਹੀਦੇ। ਹੁਣ ਵੀ ਮੌਕਾ ਜੇ, ਦੋ ਹਜ਼ਾਰ ਚੌਵੀ ਆ ਜੋ ਚੱਲ ਰਿਹਾ, ਔਰ ਮੌਕਾ ਨਹੀਂ ਤੁਹਾਨੂੰ ਕਰਨਾ ਚਾਹੀਦਾ ਜੇ ਤੁਹਾਡੀਆਂ ਜ਼ਮੀਰਾਂ ਜਾਗਦੀਆਂ। ਤੁਸੀਂ ਕਹਿੰਦੇ ਨਾ ਅਸੀਂ ਮਰੀ ਜ਼ਮੀਰ ਵਾਲੇ ਤੇ ਨਹੀਂ, ਅਸੀਂ ਸਾਡੀਆਂ ਜ਼ਮੀਰਾਂ ਜਾਗਦੀਆਂ, ਤੁਹਾਡੀਆਂ ਜੇ ਜ਼ਮੀਰਾਂ ਜਾਗਦੀਆਂ ਤੇ ਸਾਰੇ ਜਣੇ ਸ਼੍ਰੋਮਣੀ ਅਕਾਲੀ ਦਲ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਝੰਡੇ ਏਜੰਡੇ ਥੱਲੇ ਇਕੱਠੇ ਹੋਣ। ਔਰ ਇਹੋ ਹੀ ਆ ਜਿਹੜੀ ਸਾਡੀ ਪੰਥਕ ਪਾਰਟੀ ਆ ਔਰ ਸਿੱਖਾਂ ਦੀ ਸਿਰਮੌਰ ਜਥੇਬੰਦੀ ਆ, ਜਿਹੜੇ ਬੰਦੀ ਸਿੰਘਾਂ ਨੂੰ ਰਿਹਾ ਕਰਾਉਣ ਦੇ ਵਿੱਚ, ਡਿਬੜੂਗੜ੍ਹ ਦੇ ਜਿਹੜੇ ਜੇਲ੍ਹ ਦੇ ਵਿੱਚ ਨਜ਼ਰਬੰਦ ਐਨ ਐਸ ਏ ਲੱਗੀ ਭਾਈ ਅੰਮ੍ਰਿਤਪਾਲ ਸਿੰਘ ਦੇ ਸਾਥੀਆਂ ਨੂੰ ਰਿਹਾ ਕਰਾਉਣ ਵਾਸਤੇ ਤੇ ਪੰਜਾਬ ਦੇ ਸਾਰੇ ਮਸਲੇ ਹੱਲ ਕਰਾਉਣ ਦੀ ਸਮਰੱਥ ਇਹ ਜਥੇਬੰਦੀਆਂ ਨੇ, ਸ਼੍ਰੋਮਣੀ ਅਕਾਲੀ ਦਲ ਬਾਦਲ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ। ਇਸ ਤੋਂ ਇਲਾਵਾ ਕੋਈ ਨਹੀਂ ਜੇ ਕਰਵਾ ਸਕਦਾ। ਇਹ ਮੇਰੀ ਗੱਲ ਨੋਟ ਕਰ ਲਿਓ। ਔਰ ਤੁਸੀਂ ਜਿਹੜੇ ਖਾਬ ਵੇਖਣ ਦੇ ਹੋ ਨਾ, ਇਹ ਇਹ ਪੂਰੇ ਨਹੀਂ ਜੇ ਹੋਣੇ। ਮੇਰੀ ਤੁਹਾਨੂੰ ਬੇਨਤੀ ਆ, ਆਪਣੇ ਦੀਨ ਮਜ਼ਹਬ ਦੇ ਨਾਲ ਇਹ ਇਹ ਤੁਸੀਂ ਵੀ ਆਪਣੇ ਦਿਲ ਤੇ ਹੱਥ ਰੱਖ ਕੇ ਵੇਖ ਲਓ ਕਿ ਜਿਹੜੇ ਕੰਮ ਕੀਤੇ ਬਾਦਲ ਸਾਹਿਬ ਨੇ ਕੀਤੇ ਆ, ਔਰ ਵਿਰੋਧੀਆਂ ਦੇ ਮਗਰ ਲੱਗ ਕੇ ਆਪਣਾ ਤੇ ਕੌਮ ਦਾ ਨੁਕਸਾਨ ਨਾ ਕਰੋ। ਤੇ ਨਾ ਹੀ ਆਪਣੇ, ਮੈਂ ਤੇ ਇੱਥੇ ਤੱਕ ਹੀ ਕਹੂੰਗਾ ਕਿ ਕੈਂਡੀਡੇਟ ਵੀ ਨਾ ਖੜਿਆ ਕਰਨ। ਜਾਂ ਭਾਈ ਰਣਜੀਤ ਸਿੰਘ ਕਹਿੰਦਾ ਮੈਂ ਕੈਂਡੀਡੇਟ ਖੜ੍ਹੇ ਕਰਨੇ, ਕੋਈ ਪ੍ਰਧਾਨ ਭਾਈ ਰਣਜੀਤ ਸਿੰਘ ਦਾ ਬਿਆਨ ਆਇਆ? ਕਿਸੇ ਦਾ ਨਹੀਂ ਬਿਆਨ ਆਇਆ ਤੇ ਨਾ ਕਿਸੇ ਨੇ ਇਸ ਕੰਮ ਤੇ ਕਰਨਾ। ਜਿਹੜੀ ਗੰਦੀ ਸਿਆਸਤ ਤੁਸੀਂ ਖੇਡ ਰਹੇ ਜੇ, ਇਹਨੂੰ ਬੰਦ ਕਰੋ। ਰਹੀ ਗਈ ਗੱਲ ਤਿੰਨ ਸੌ ਅਠਾਈ ਸਰੂਪਾਂ ਦੇ ਵਿੱਚ, ਉਹ ਵੀ ਉਹਦੇ ਵਿੱਚ ਵੀ ਬਾਦਲ ਸਾਹਿਬ ਦਾ ਕੋਈ ਰੋਲ ਨਹੀਂ ਹੈਗਾ। ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀਆਂ ਦੇ ਵਿੱਚ ਗੁਰੂ ਕੋਈ ਰੋਲ ਨਹੀਂ ਹੈਗਾ। ਮੈਨੂੰ ਕਿਸੇ ਗੁਰਮੁਖ ਪਿਆਰੇ ਨੇ ਕਿਹਾ, ਮੈਂ ਛੇਤੀ ਖੁਲਾਸਾ ਕਰ ਦੂੰਗਾ। ਹਲੇ ਮੈਂ ਕਿਸੇ ਨਾਲ ਗੱਲ ਨਹੀਂ ਕੀਤੀ ਕਿਉਂਕਿ ਅੱਜ ਕੱਲ੍ਹ YouTube ਦਾ ਜ਼ਮਾਨਾ, ਕਮੈਂਟ ਕਰਦੇ ਆ, ਕਮੈਂਟ ਤੇ ਪ੍ਰੂਫ ਹੁੰਦੇ ਹੀ ਆ। ਮੈਨੂੰ ਕਿਸੇ ਨੇ ਕਿਹਾ ਕਿ ਚੰਨਣ ਸਿੰਘ, ਅਸੀਂ ਤੇਰੀ ਗੱਲ ਨਾਲ ਸਹਿਮਤ ਹੋ ਜਾਂਦੇ ਆ ਕਿ ਜੋ ਬੀਬਾ ਹਰਸਿਮਰਤ ਕੌਰ ਬਾਦਲ ਨੇ ਅਰਦਾਸ ਕੀਤੀ ਸੀ ਕਿ ਬੇਅਦਬੀ ਕਰਨ ਵਾਲੇ ਤੇ ਕਰਾਉਣ ਵਾਲੇ ਦਾ ਕੱਖ ਨਾ ਰਵੇ, ਉਹ ਤੂੰ ਅਕਾਲ ਤਖਤ ਸਾਹਿਬ ਜੀ ਅੱਗੇ ਅਰਦਾਸ ਕਰ ਦੇਂਗਾ? ਮੈਂ ਕਿਹਾ ਜੀ ਬਿਲਕੁਲ ਕਰੂੰਗਾ, ਪਰ ਬਾਅਦ ਸ਼ਰਤ ਇਹ ਹੈ ਕਿ ਅਰਦਾਸ ਮੈਂ ਕਰੂੰਗਾ ਕਿਉਂਕਿ ਉਹਨਾਂ ਨੇ ਕਿਹਾ ਕਿ ਅਸੀਂ ਨਾਲ ਆਵਾਂਗੇ। ਮੈਂ ਕਿਹਾ ਠੀਕ ਹੈ, ਜੇ ਤੁਸੀਂ ਨਾਲ ਆਉਂਦੇ ਹੋ ਤੇ ਮੈਂ ਅਰਦਾਸ ਕਰਨ ਨੂੰ ਤਿਆਰ ਹਾਂ। ਸਾਧ ਸੰਗਤ ਜੀ, ਮੇਰੀ ਸੁਣੋ ਗੱਲ ਕਿ ਮੈਂ ਤੇ ਅਰਦਾਸ ਕਰ ਦੂੰਗਾ। ਮੈਂ ਕਿਹਾ ਮੈਂ ਅਰਦਾਸ ਤੁਹਾਡੇ ਕਹੇ ਤੇ ਕਰ ਦਿੰਦਾ, ਤੁਸੀਂ ਮੇਰੀ ਗੱਲਾਂ ਨਾਲ ਸਹਿਮਤ ਹੋਵੋਗੇ? ਮੈਂ ਕਹਿੰਦਾ ਕਿ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀਆਂ ਦੇ ਨਾਲ ਬਾਦਲ ਸਾਹਿਬ ਦਾ ਕੋਈ ਲਿੰਕ ਨਹੀਂ ਹੈ, ਕੋਈ ਸੰਬੰਧ ਨਹੀਂ ਹੈਗਾ। ਇਹ ਸਿਰਫ ਅਕਾਲੀ ਦਲ ਨੂੰ ਕਮਜ਼ੋਰ ਕਰਨ ਵਾਸਤੇ ਵਿਰੋਧੀਆਂ ਵੱਲੋਂ ਇੱਕ ਬੜੀ ਤਗੜੀ ਸਾਜ਼ਿਸ਼ ਘੜੀ ਜਾ ਰਹੀ ਹੈ। ਸੋ ਉਹਨਾਂ ਨੂੰ ਮੈਂ ਟਾਈਮ ਦਿੱਤਾ, ਮੈਂ ਕਿਹਾ ਇੱਕ ਦੋ ਦਿਨ ਦਾ ਟਾਈਮ ਦਿਓ, ਮੈਂ ਤੁਹਾਨੂੰ ਕੁਝ ਮੈਨੂੰ ਆਪਣੇ ਰੁਝੇਵੇਂ ਆ ਤੇ ਮੈਂ ਤੁਹਾਨੂੰ ਨਾਲ ਲੈ ਕੇ ਟਾਈਮ ਦੱਸ ਕੇ ਆਪਾਂ ਚੱਲਦੇ ਹਾਂ ਦਰਬਾਰ ਸਾਹਿਬ। ਜੇ ਤੁਸੀਂ ਕਹੋ ਕਿ ਚਰਨ ਸਾਹਿਬ ਤੂੰ ਅਰਦਾਸ ਕਰ, ਮੈਂ ਕਰ ਦਿੰਦਾ, ਕਿਉਂਕਿ ਮੈਨੂੰ ਵਿਸ਼ਵਾਸ ਵਾ, ਮੈਨੂੰ ਯਕੀਨ ਵਾ ਮੇਰੀ ਮੇਰੀ ਆਤਮਾ ਨੂੰ ਪਤਾ ਕਿ ਇਹ ਇਹ ਬਾਦਲ ਸਾਹਿਬ ਨਹੀਂ ਇਦਾਂ ਕਰ ਸਕਦੇ, ਬਾਦਲ ਦਾ ਪਰਿਵਾਰ ਨਹੀਂ ਕਰ ਸਕਦਾ। ਇਹ ਜਿਹੜੇ ਲੋਕ ਇਹਨੂੰ ਕਮਜ਼ੋਰ ਕਰਦੇ, ਬਾਦਲ ਸਾਹਿਬ ਨੂੰ ਔਰ ਅਕਾਲੀ ਦਲ ਨੂੰ ਕੋਸ਼ਿਸ਼ ਕਰ ਰਹੇ, ਉਹਨਾਂ ਦੀ ਮਨ ਘੜਤ ਗੱਲਾਂ ਔਰ ਗੁਰੂ ਗ੍ਰੰਥ ਸਾਹਿਬ ਨੂੰ ਐਵੇਂ ਨਾ ਸਮਝਿਓ। ਪਰ ਸਾਡੀ ਰੱਖਿਆ ਗੁਰੂ ਗ੍ਰੰਥ ਸਾਹਿਬ ਕਰਦਾ, ਅਸੀਂ ਗੁਰੂ ਗ੍ਰੰਥ ਸਾਹਿਬ ਦੀ ਰੱਖਿਆ ਕਰਨ ਵਾਲੇ ਕੌਣ ਹੈ? ਸੋ ਮੈਂ ਇੱਕ ਬੇਨਤੀ ਕਰਦਾ ਫਿਰ ਸਮੁੱਚੀ ਕੌਮ ਨੂੰ, ਇਹਨਾਂ ਤੋਂ ਬਚੋ। ਤੁਹਾਡੇ ਕੋਲ ਸਭ ਤੋਂ ਵੱਡੀ ਵਧੀਆ ਮੌਕਾ ਜੇ ਦੋ ਹਜ਼ਾਰ ਚੌਵੀ ਦਾ। ਮੈਂ ਪਹਿਲਾਂ ਵੀ ਵੀਡੀਓ ਪਾਈ ਸੀ ਕਿ ਦੇਖੋ, ਇਹ ਜਿਹੜੀ ਵੋਟ ਦੀ ਤਾਕਤ ਹੈ, ਇਹਨੂੰ ਸਹੀ ਥਾਂ ਇਸਤੇਮਾਲ ਕਰਿਓ। ਜੇ ਆਪਾਂ ਇਹ ਗਲਤੀਆਂ ਨਾ ਕੀਤੀਆਂ ਹੁੰਦੀਆਂ, ਨਾ ਤੇ ਹਰਿਆਣੇ ਨੇ ਉੱਥੇ ਬਾਰਡਰ ਬਣਾਉਣਾ ਸੀ, ਨਾ ਪੰਜਾਬੀਆਂ ਦੇ ਆ ਬੱਚੇ ਜਿਹੜੇ ਸ਼ਹੀਦ ਹੋਏ ਇਹ ਨਹੀਂ ਸੀ ਹੋਣੇ। ਔਰ ਪੰਜਾਬ ਦੇ ਸਾਰੇ ਮਸਲੇ ਸਾਡੇ ਸਤਿਕਾਰਯੋਗ ਮੁੱਖ ਮੰਤਰੀ ਜਿਹੜੇ ਹੈ ਬਣਨ ਵਾਲੇ ਸਰਦਾਰ ਸੁਖਬੀਰ ਸਿੰਘ ਬਾਦਲ, ਇਹਨਾਂ ਨੇ ਨਜਿੱਠ ਲੈਣਾ ਸੀ, ਹੱਲ ਕਰ ਲੈਣਾ ਸੀ, ਜੋ ਕਿ ਭਗਵੰਤ ਮਾਨ ਕੋਲੋਂ ਨਹੀਂ ਹੋਏ। ਹੁਣ ਆਮ ਆਦਮੀ ਨੇ ਪਾਰਟੀ ਨੇ ਕੀ ਕੀਤਾ ਕਿ ਜਿੰਨੇ ਰਾਜ ਸਭਾ ਦੇ ਮੈਂਬਰ ਸੀ ਸਾਰੇ ਦਿੱਲੀਓਂ ਲਿਆਂਦੇ। ਜੇ ਪੰਜਾਬ ਦਾ ਕੋਈ ਹੁੰਦਾ ਤੇ ਮਸਲਾ ਹੱਲ ਨਾ ਕਰਦਾ, ਕੋਈ ਆਵਾਜ਼ ਨਾ ਚੁੱਕਦਾ? ਕਿਸੇ ਨੇ ਨਹੀਂ ਆਵਾਜ਼ ਚੁੱਕੀ। ਸੋ ਇਸ ਕਰਕੇ ਆਪਣਾ ਨੁਕਸਾਨ ਨਾ ਕਰੋ, ਕੌਮ ਦਾ ਨੁਕਸਾਨ ਨਾ ਕਰੋ। ਜਿਹੜੇ ਆਪਣੇ ਭਰਾ ਜੇਲ੍ਹਾਂ 'ਚ ਬੰਦ ਨੇ, ਗੁਰਸਿੱਖ ਪਰਿਵਾਰ ਜਿਹੜਾ ਧਰਨੇ ਤੇ ਬੈਠੇ ਨੇ, ਉਹਨਾਂ ਵੱਲ ਧਿਆਨ ਮਾਰੋ ਔਰ ਸ਼੍ਰੋਮਣੀ ਕਮੇਟੀ ਦਾ ਸਾਥ ਦਿਓ, ਸ਼੍ਰੋਮਣੀ ਕਮੇਟੀ ਦੀ ਮੁਖਾਲਫਤ ਨਾ ਕਰੋ। ਅਕਾਲੀ ਦਲ ਨੂੰ ਮਜ਼ਬੂਤ ਕਰੋ ਤਾਂ ਕਿ ਆਪਾਂ ਸਾਰੇ ਇਕੱਠੇ ਹੋ ਕੇ ਹਮਲਾ ਮਾਰੀਏ ਤੇ ਆਪਣੇ ਭਰਾਵਾਂ ਨੂੰ ਜੇਲ੍ਹਾਂ ਵਿੱਚੋਂ ਰਿਹਾ ਕਰਾਈਏ। ਇਹ ਨਹੀਂ ਕਿ ਜੇ ਮੈਂ ਰੌਲਾ ਪਾਉਣ ਡਿਆ, ਮੇਰੇ ਕਹੇ ਤੇ ਹੋ ਜਾਣਾ। ਨਾ ਮਾਰੋ, ਤੇਰੇ ਕਹੇ ਤੇ ਹੋਣਾ, ਨਾ ਆਮ ਛੋਟੇ ਛੋਟੇ ਬੰਦਿਆਂ ਤੇ ਲੀਡਰਾਂ ਦੇ ਕਹੇ ਤੇ ਹੋਣਾ। ਇਹ ਪਾਵਰਫੁਲ ਬੰਦਾ ਚਾਹੀਦਾ, ਸਰਦਾਰ ਸੁਖਬੀਰ ਸਿੰਘ ਵਰਗਾ ਪਾਵਰਫੁਲ ਜਿਹੜੀ ਚਾਹੀਦੀ ਆ ਸਿੱਖ ਕੌਮ ਦੀ ਸੰਸਥਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ। ਔਰ ਅਕਾਲ ਤਖਤ ਸਾਹਿਬ ਤੇ ਅੰਮ੍ਰਿਤਪਾਲ ਦੀ ਮਾਤਾ ਨੇ ਮੰਗ ਪੱਤਰ ਦਿੱਤਾ ਔਰ ਅਕਾਲ ਤਖਤ ਸਾਹਿਬ ਦੇ ਜਥੇਦਾਰ ਵੀ ਬੜੀ ਗੰਭੀਰਤਾ ਦੇ ਨਾਲ ਇਹ ਮਸਲਾ ਲੈ ਰਹੇ ਨੇ। ਤੇ ਗੱਲ ਹੈ ਕਿ ਜੇ ਉਹ ਆਪਣੇ ਆਗੂ ਅਕਾਲ ਤਖਤ ਸਾਹਿਬ ਦੇ ਜਥੇਦਾਰ, ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਹੁਣੀ ਪੂਰਾ ਜ਼ੋਰ ਲਾ ਰਹੇ ਤੇ ਸਾਡਾ ਵੀ ਫਰਜ਼ ਬਣਦਾ ਅਸੀਂ ਉਹਨਾਂ ਦਾ ਸਾਥ ਦਈਏ ਔਰ ਦੇਣਾ ਚਾਹੀਦਾ। ਅੱਜ ਤੋਂ ਮੁਖਾਲਫਤ ਬੰਦ ਕਰੋ ਜੇ ਤੁਹਾਡੀਆਂ ਜ਼ਮੀਰਾਂ ਜਾਗਦੀਆਂ ਨੇ। ਜੇ ਵਿਕ ਗਏ, ਤੁਸੀਂ ਵਿਕੇ ਜੇ ਯਾਰ, ਮੈਂ ਤਾਂ ਸਾਫ਼ ਕਹਿ ਰਿਹਾ, ਕਿਸੇ ਨੇ ਨਹੀਂ ਕੰਮ ਕੀਤਾ। ਔਰ ਜਦੋਂ ਜਦੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਅਕਾਲੀ ਦਲ ਇਹ ਮਸਲਾ ਚੁੱਕਦਾ ਬੰਦੀ ਸਿੰਘਾਂ ਦਾ, ਉਹ ਮੈਨੂੰ ਤੇ ਹੈਰਾਨਗੀ ਬੜੀ ਹੁੰਦੀ, ਉਦੋਂ ਹੋਰ ਵੀ ਖੜੇ ਹੋ ਜਾਂਦੇ ਆ।
ਜਿਹੜੇ ਬੰਦਿਆਂ ਨੇ ਕਦੀ ਅੱਜ ਤੱਕ ਹਰਿਆਣਾ ਕਮੇਟੀ ਦੇ ਖਿਲਾਫ ਇੱਕ ਸ਼ਬਦ ਨਹੀਂ ਬੋਲਿਆ, ਉਹ ਉੱਠ ਉੱਠ ਕੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਕਿੰਤੂ ਪਰੰਤੂ ਕਰਦੇ। ਤੁਹਾਡੇ ਤੇ ਲੱਖ ਲੱਖ ਲਾਹਨਤਾਂ ਨੇ। ਜੇ ਹਾਲੇ ਵੀ ਮੌਕਾ ਜੇ, ਆਪਣੇ ਘਰ ਵਾਪਸੀ ਆਓ ਤੇ ਅਕਾਲੀ ਦਲ ਦੀ ਮਜ਼ਬੂਤੀ ਲਈ ਕੰਮ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਕੀ ਕਮੈਂਟਾਂ 'ਚ ਦੱਸ ਦਿਓ ਮੈਨੂੰ।